ਪੰਜਾਬ ਦੇ ਮੇਲੇ ਤੇ ਤਿਓਹਾਰ। ਪੰਜਾਬ ਦੇ ਮੇਲੇ ਅਤੇ ਤਿਓਹਾਰ। ਬਸੰਤ ਪੰਚਮੀ। ਬਸੰਤ ਪੰਚਮੀ ਮਾਘ ਸੁਦੀ ਪੱਖ ਨੂੰ। ਪ੍ਰਸਿੱਧ ਮੇਲੇ ਪਟਿਆਲੇ ਤੇ ਛੋਹਰਟੇ ਦਾ। ਵੰਡ ਤੋਂ ਪਹਿਲਾਂ ਲਾਹੌਰ ਵਿੱਚ ਹਕੀਕਤ ਰਾਏ ਦੀ ਸਮਾਧ 'ਤੇ। ਹੋਲੀ ਦਾ ਤਿਉਹਾਰ ਫੱਗਣ ਮਹੀਨੇ ਵਿੱਚ ਚੇਤ ਦੀ ਪਹਿਲੀ ਨੂੰ, ਚੇਤ ਦੀ ਪਹਿਲੀ ਤਰੀਕ ਨੂੰ ਜਾਂ ਪਹਿਲੀ ਤਿਥੀ ਨੂੰ। ਹੋਲੇ ਮਹੱਲੇ ਦਾ ਮੇਲਾ ਅਨੰਦਪੁਰ ਸਾਹਿਬ ਵਿੱਚ ਕੇਸਗੜ੍ਹ। ਚੇਤ ਦੀ ਪਹਿਲੀ ਨੂੰ ਹੋਲੇ ਮਹੱਲੇ ਦਾ ਮੇਲਾ ਅਨੰਦਪੁਰ ਸਾਹਿਬ ਵਿੱਚ ਕੇਸਗੜ੍ਹ। ਸਾਵਣ ਦੀ ਤੀਜ ਨੂੰ ਤੀਆਂ ਦਾ ਤਿਉਹਾਰ। ਸਾਵਣ ਦੀ ਪੂਰਨਮਾਸੀ ਨੂੰ ਰੱਖੜੀ ਦਾ ਤਿਉਹਾਰ। ਛਪਾਰ ਦਾ ਮੇਲਾ ਭਾਦੋਂ ਸੁਦੀ 14 ਨੂੰ ਲੁਧਿਆਣੇ ਦੇ ਪਿੰਡ ਵਿੱਚ ਗੁੱਗੇ ਨਾਲ ਸੰਬੰਧਿਤ। ਜਵਾਲਾ ਜੀ, ਚਿੰਤਪੁਰਨੀ, ਨੈਣਾ ਦੇਵੀ, ਮਨਸਾ ਦੇਵੀ ਦੇ ਮੇਲੇ ਚੇਤਰ ਤੇ ਅੱਸੂ ਵਿੱਚ। ਜਰਗ ਦਾ ਮੇਲਾ ਚੇਤ ਦੇ ਪਹਿਲੇ ਮੰਗਲਵਾਰ ਨੂੰ ਸੀਤਲਾ ਦੇਵੀ ਨੂੰ ਖੁਸ਼ ਕਰਨ ਲਈ ਬਹੀਰੀਏ ਦਾ ਮੇਲਾ ਵੀ ਕਿਹਾ ਜਾਂਦਾ, ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ। ਕਿਸ ਦੇ ਵਿੱਚ? ਜਰਗ ਦੇ ਮੇਲੇ ਵਿੱਚ। ਜਗਰਾਵਾਂ ਦਾ ਮੇਲਾ 14 ਤੋਂ 16 ਫੱਗਣ, ਰੋਸ਼ਨੀਆਂ ਦਾ ਮੇਲਾ ਅਬਦੁਲ ਕਾਦਰ ਜਿਲਾਨੀ ਦੀ ਕਬਰ 'ਤੇ ਲੱਗਦਾ ਹੈ। ਦੇਖੋ, ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ। ਜਰਗ ਦਾ ਮੇਲਾ ਤਾਂ ਕਿਹਦਾ ਹੈ? ਸੀਤਲਾ ਦੇਵੀ ਦਾ। ਤੇ ਜਗਰਾਵਾਂ ਦਾ ਮੇਲਾ, ਰੋਸ਼ਨੀਆਂ ਦਾ ਮੇਲਾ 14 ਤੋਂ 16 ਫੱਗਣ ਵਿੱਚ। ਮਲੇਰਕੋਟਲੇ ਵਿੱਚ, ਮਲੇਰਕੋਟਲੇ ਵਿੱਚ ਹੈਦਰ ਸ਼ੇਖ ਦੇ ਮਕਬਰੇ 'ਤੇ ਨਿਮਾਣੀ ਇਕਾਦਸ਼ੀ ਨੂੰ ਮੇਲਾ ਲੱਗਦਾ ਹੈ।
ਮੱਖੀ ਸਰਵਰ ਜਾਂ ਨਿਗਾਹੇ ਦਾ ਮੇਲਾ ਪੋਹ ਦੇ ਪਹਿਲੇ ਵੀਰਵਾਰ ਨੂੰ ਮਲੇਰਕੋਟਲੇ ਵਿੱਚ, ਪੋਹ ਦੇ ਪਹਿਲੇ ਵੀਰਵਾਰ ਨੂੰ ਮਲੇਰਕੋਟਲੇ ਵਿੱਚ। ਲੁਧਿਆਣੇ ਦੇ ਡਾਢਲਾ ਪਿੰਡ, ਲੁਧਿਆਣੇ ਦੇ ਡਾਢਲਾ ਪਿੰਡ ਸਖੀ ਸਰਵਰ ਦੀ ਖਾਨਗਾਹ ਤੇ ਜੇਠ ਚਾਨਣ ਦੇ ਪਹਿਲੇ ਵੀਰਵਾਰ ਨੂੰ ਹਰ ਪੂਰਨਿਮਾ ਨੂੰ ਪੰਜਾ ਸਾਹਿਬ ਵਿਖੇ ਪੱਛਮੀ ਪੰਜਾਬ ਵਿੱਚ ਲੱਗਦਾ ਸੀ। ਕੱਤਕ ਦੀ ਪੂਰਨਮਾਸੀ ਨਨਕਾਣਾ ਸਾਹਿਬ ਵਿਖੇ, ਲਾਹੌਰ ਵਿੱਚ ਡੇਹਰਾ ਸਾਹਿਬ ਵਿਖੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਵਿੱਚ, ਲਾਹੌਰ ਵਿੱਚ ਡੇਰਾ ਸਾਹਿਬ ਵਿਖੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਵਸ ਤੇ। ਮਾਘੀ ਦਾ ਮੇਲਾ, ਮਾਘੀ ਦਾ ਮੇਲਾ ਮੁਕਤਸਰ ਵਿੱਚ ਮਾਘੀ ਵਾਲੇ ਦਿਨ। ਭਾਦੋ ਦੀ ਮੱਸਿਆ ਨੂੰ ਤਰਨ ਤਾਰਨ ਵਿਖੇ ਤਾਰੀ ਮੇਲਾ। ਜਗਦੇਵ ਕਲਾਂ ਵਿੱਚ ਤੇ ਲੁਧਿਆਣੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਦੀ ਯਾਦ ਵਿੱਚ, ਜਗਦੇਵ ਕਲਾਂ ਵਿੱਚ ਹਾਸਮ ਸ਼ਾਹ ਦੀ ਯਾਦ ਵਿੱਚ ਤੇ ਲੁਧਿਆਣੇ ਵਿੱਚ ਪ੍ਰੋਫੈਸਰ ਸੋਹਣ ਸਿੰਘ ਦੀ ਯਾਦ ਵਿੱਚ, ਦੋਵੇਂ ਕੀ ਕਵੀਆਂ ਦੇ ਮੇਲੇ, ਕਵੀਆਂ ਦੇ ਮੇਲੇ। ਜਗਦੇਵ ਕਲਾਂ ਵਿੱਚ ਹਾਸਮ ਸ਼ਾਹ ਦੀ ਯਾਦ ਵਿੱਚ, ਲੁਧਿਆਣੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਦੀ ਯਾਦ ਵਿੱਚ। ਕੰਜਕਾਂ ਦੀ ਪੂਜਾ ਚੇਤਕ ਸੁਦੀ ਅੱਠਵੀਂ। ਕੰਜਕਾਂ ਦੀ ਪੂਜਾ ਚੇਤਕ ਸੁਦੀ ਅੱਠਵੀਂ। ਚੇਤਕ ਸੁਦੀ ਨੌ ਨੂੰ ਰਾਮ ਨੌਮੀ ਦਾ ਤਿਉਹਾਰ, ਚੇਤਕ ਸੁਦੀ ਨੌ ਨੂੰ ਰਾਮ ਨੌਮੀ ਦਾ ਤਿਉਹਾਰ। ਭਾਦੋ ਦੇ ਮਹੀਨੇ, ਭਾਦੋ ਦੇ ਮਹੀਨੇ ਗੁੱਗਾ ਨੌਮੀ ਦਾ, ਭਾਦੋ ਦੇ ਮਹੀਨੇ ਗੁੱਗਾ ਨੌਮੀ ਦਾ। ਭਾਦੋ ਦੀ ਅੱਠਵੀਂ ਜਨਮ ਅਸ਼ਟਮੀ, ਭਾਦੋ ਦੀ ਅੱਠਵੀਂ ਜਨਮ ਅਸ਼ਟਮੀ ਜਾਂ ਜਨਮਾਸ਼ਟਮੀ। ਅੱਸੂ ਦੇ 15 ਤਿੱਥਾਂ ਨੂੰ ਸਰਾਧ, ਅੱਸੂ ਦੇ 15 ਤਿੱਥਾਂ ਨੂੰ ਸਰਾਧ, ਅੱਸੂ ਦੇ 15 ਤਿੱਥਾਂ ਨੂੰ ਸਰਾਧ।